ਹਾਂਜੀ ਕਾਕੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਆਪਾਂ ਜਿੰਨੀ ਤਾਰੀਫ ਕਰੀਏ, ਓਨੀ ਥੋੜ੍ਹੀ ਆ। ਕਿਉਂ? ਕਿਉਂਕਿ ਸਿੱਖ ਲਿਖਾਰੀ ਨੇ ਜਿੰਨੇ, ਉਹਨਾਂ ਨੇ ਸਿੱਖ ਗੁਰੂ ਹੋਣ ਦੇ ਨਾਤੇ ਤਾਰੀਫ ਕੀਤੀ ਆ। ਪਰ ਕਮਾਲ ਦੀ ਗੱਲ ਇਹ ਆ, ਗੁਰੂ ਗੋਬਿੰਦ ਸਿੰਘ ਦੀ ਤਾਰੀਫ ਹਿੰਦੂ ਲਿਖਾਰੀਆਂ ਨੇ ਵੀ ਕੀਤੀ ਆ ਤੇ ਮੁਸਲਮਾਨ ਲਿਖਾਰੀਆਂ ਨੇ ਵੀ ਕੀਤੀ ਆ। ਅੱਲਾ ਯਾਰ ਖਾਂ ਜੋਗੀ ਲਿਖਦਾ, ਕਹਿੰਦਾ, "बस हिंद में तीर्थ है यात्रा के लिए, जहाँ बाप ने बेटे कटवाए खुदा के लिए। ਬਾਜਾਂ ਵਾਲਿਆ ਕਰਾਂ ਕੀ ਸਿਫਤ ਤੇਰੀ, ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ। ਤੇਰੇ ਚੋਜ ਤੇ ਤੇਰੀ ਵਡਿਆਈ ਵੱਡੀ, ਤੇਰੇ ਗੁਣਾਂ ਦਾ ਚੋਜੀ ਭੰਡਾਰ ਵੱਡਾ। ਜੁਗਾਂ ਜੁਗਾਂ ਨਾ ਲੱਥਣਾ ਇਸ ਜਗਤ ਤੋਂ, ਜੁਗਾਂ ਜੁਗਾਂ ਨਾ ਲੱਥਣਾ ਖਾਲਸੇ ਤੋਂ, ਸਿੱਖ ਕੌਮ ਤੇ ਤੇਰਾ ਆਧਾਰ ਵੱਡਾ। ਤੀਰਾਂ ਵਾਲਿਆ ਕਰਾਂ ਕੀ ਸਿਫਤ ਤੇਰੀ, ਮੈਨੂੰ ਯਾਦ ਨੇ ਬਚਪਨ ਦੇ ਤੀਰ ਤੇਰੇ। ਤੇਰੇ ਤੀਰ ਉਹ ਤੀਰਾਂ ਨੂੰ ਵਿੰਨ੍ਹਦੇ ਸਨ, ਕੱਢਦੇ ਤੀਰ ਨੈਣਾਂ ਚੋਂ ਨੀਰ ਤੇਰੇ। ਤੇਰੇ ਤੀਰ ਕਈ ਨਜ਼ਰਾਂ ਦੇ ਤੀਰ ਮਾਰੇ, ਬਣ ਗਏ ਚਾਟੜੇ ਲੱਖ ਰਾਹਗੀਰ ਤੇਰੇ। ਗਿਣਤੀ ਤੇਰਿਆਂ ਮੁਰੀਦਾਂ ਦੀ ਰੱਬ ਜਾਣੇ, ਪੈਰੀਂ ਪੀਰ ਪਏ ਪੀਰਾਂ ਦੇ ਪੀਰ ਤੇਰੇ।" ਇਸ ਮਹੀਨੇ ਦੇ ਵਿੱਚ ਜਿਹੜਾ ਪੋਹ ਦਾ ਮਹੀਨਾ ਚੱਲ ਰਿਹਾ, ਉਸ ਮਹੀਨੇ ਦੇ ਵਿੱਚ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਦਾ ਸਾਰਾ ਪਰਿਵਾਰ ਜਿਹੜਾ ਵਿਛੜ ਜਾਂਦਾ, ਤੁਹਾਨੂੰ ਸਾਰਿਆਂ ਨੂੰ ਪਤਾ ਨਾ ਉਸ ਇਤਿਹਾਸ ਦਾ। ਔਰ ਵੱਡੇ ਫਰਜ਼ੰਦ ਗੁਰੂ ਸਾਹਿਬ ਦੇ ਚਮਕੌਰ ਸਾਹਿਬ ਦੀ ਗੜ੍ਹੀ ਵਿੱਚ ਸ਼ਹੀਦੀਆਂ ਪਾ ਜਾਂਦੇ ਨੇ ਔਰ ਛੋਟੇ ਸਾਹਿਬਜ਼ਾਦੇ ਜਿਹੜੇ ਨੇ ਉਹ ਸਰਹੰਦ ਦੀਆਂ ਨੀਹਾਂ ਦੇ ਵਿੱਚ ਆਪਣਾ ਜਿਹੜਾ ਸ਼ਹਾਦਤਾਂ ਦਾ ਜਾਮ ਪੀ ਜਾਂਦੇ ਨੇ। ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰ ਕੌਰ ਜੀ ਜਿਹੜੇ ਨੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਜਾ ਬਿਰਾਜਦੇ ਨੇ। ਅੱਜ ਤੁਹਾਨੂੰ ਇਤਿਹਾਸ ਬਾਰੇ ਜਿਹੜੀਆਂ ਪਿਛਲੇ 4 ਸਾਲਾਂ ਤੋਂ ਅਸੀਂ ਡੀਪਲੀ ਵੀ ਥੋੜ੍ਹਾ ਕਰਵਾਇਆ ਸੀ ਸਾਰੀ ਟੀਮ ਨੇ ਮਿਲ ਕੇ, ਮੇਰੇ ਨਾਲ ਬਾਈ ਗੁਰਵਿੰਦਰ ਜੀ, ਰੋਮਾਣਾ ਸਾਹਿਬ, ਬਲਵੀਰ ਜੀ, ਬਾਈ ਬਲਕਾਰ ਜੀ, ਬਲਜਿੰਦਰ ਖਾਂ ਔਰ ਸਮੁੱਚੀ hard work team, ਆਪਾਂ ਸਾਰਿਆਂ ਨੇ ਮਿਲ ਕੇ ਇਤਿਹਾਸਕ ਪੱਖ ਤੋਂ ਵੀ ਥੋੜ੍ਹਾ ਜਾਣਨ ਦੀ ਕੋਸ਼ਿਸ਼ ਕੀਤੀ ਸੀ। ਤੇ ਮੈਂ ਬੱਚਿਆਂ ਨੂੰ ਬੇਨਤੀ ਕਰੂੰਗਾ ਕਿ ਇੱਕ ਜਵਾਨ ਖੜ੍ਹਾ ਹੋਵੇ ਕਾਕੇ, ਨਾਲ ਉਹਦੀ ਵੀਡੀਓ ਤੇ ਕੈਮਰਾ ਜਿਹੜਾ ਉਹਦੇ ਫੇਸ ਤੇ ਲੈ ਜਾਓ ਕਾਕੇ, ਕੋਲ ਲਿਜਾਣ ਦੀ ਲੋੜ ਨਹੀਂ, ਮਤਲਬ ਉਸ ਬੱਚੇ ਨੂੰ ਟਾਰਗੇਟ ਕਰ ਲਿਓ ਕੈਮਰੇ ਨਾਲ, ਠੀਕ ਹੈ ਕਾਕੇ? 6 ਪੋਹ ਨੂੰ ਕੀ ਹੋਇਆ ਸੀ?
6 ਪੋਹ 21 ਦਸੰਬਰ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਪਰਿਵਾਰ ਨੇ ਅਨੰਦਪੁਰ ਸਾਹਿਬ ਕਿਲ੍ਹਾ ਛੱਡਿਆ।
ਓਕੇ, ਵੈਰੀ। 7 ਪੋਹ ਨੂੰ ਕੀ ਹੋਇਆ ਕਾਕੇ?
ਉਹ 22 ਦਸੰਬਰ ਨੂੰ ਸਰਸਾ ਨਦੀ ਤੇ ਪਰਿਵਾਰ ਦਾ ਵਿਛੋੜਾ ਪਿਆ।
ਵੈਰੀ ਗੁੱਡ। ਉਸ ਤੋਂ ਬਾਅਦ 8 ਦਸੰਬਰ, 8 ਪੋਹ ਨੂੰ ਜੀ?
8 ਪੋਹ ਨੂੰ 23 ਦਸੰਬਰ ਵੱਡੇ ਸਾਹਿਬਜ਼ਾਦੇ ਸ਼ਹੀਦੀ ਪਾ ਗਏ ਸਨ।
ਵੱਡੇ ਸਾਹਿਬਜ਼ਾਦਿਆਂ ਦੇ ਨਾਂ ਕੀ ਸੀ ਕਾਕੇ? ਸਾਹਿਬਜ਼ਾਦਾ
ਅਜੀਤ ਸਿੰਘ ਤੇ ਜੁਝਾਰ ਸਿੰਘ।
ਵੈਰੀ ਗੁੱਡ। ਉਸ ਤੋਂ ਬਾਅਦ 9 ਪੋਹ।
9 ਪੋਹ ਨੂੰ 24 ਦਸੰਬਰ ਚਮਕੌਰ ਗੜ੍ਹੀ ਦੀ ਲੜਾਈ ਵਿੱਚ ਬਾਕੀ ਸਿੰਘ ਸ਼ਹੀਦ ਹੋ ਗਏ ਸਨ।
ਵੈਰੀ ਗੁੱਡ। ਉਸ ਤੋਂ ਬਾਅਦ 10 ਪੋਹ ਜੀ।
10 ਪੋਹ 25 ਦਸੰਬਰ ਨੂੰ ਵੱਡੇ ਸਾਹਿਬਜ਼ਾਦੇ ਦੀ ਦੇਹ ਦਾ ਸੰਸਕਾਰ ਕੀਤਾ ਬੀਬੀ ਹਰਸ਼ਰਨ ਕੌਰ ਨੇ।
ਵੈਰੀ ਗੁੱਡ। ਉਸ ਤੋਂ ਬਾਅਦ 10 ਦਸੰਬਰ, ਸੌਰੀ, 10 ਪੋਹ।
12 ਪੋਹ ਨੂੰ 26 ਦਸੰਬਰ ਨੂੰ ਚਮਕੌਰ ਦੀ ਗੜ੍ਹੀ ਲੱਗੀ ਸੀ। ਕਚਹਿਰੀ ਲੱਗੀ ਸੀ।
11 ਤੇ 12?
ਸੂਬੇ ਦੀ ਕਚਹਿਰੀ ਲੱਗੀ।
ਓਕੇ ਜੀ। ਉਸ ਤੋਂ ਬਾਅਦ 12 ਪੋਹ ਜੀ, 13 ਪੋਹ 13।
13 ਪੋਹ 27 ਸਤੰਬਰ ਨੂੰ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਨੂੰ ਸ਼ਹੀਦ ਕੀਤਾ ਗਿਆ।
ਸਤੰਬਰ, 14 ਪੋਹ।
14 ਪੋਹ 28 ਦਸੰਬਰ ਨੂੰ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ।
ਸੰਸਕਾਰ ਕਿਹਨੇ ਕੀਤਾ ਕਾਕੇ?
ਦੀਵਾਨ ਟੋਡਰਮੱਲ ਜੀ ਨੇ।
ਦੀਵਾਨ ਟੋਡਰਮੱਲ। ਜਿਹੜੀਆਂ ਜਿਹੜੀਆਂ ਮਤਲਬ ਗੱਲਾਂ ਸਿਖਾਈਆਂ ਨੇ, ਉਸ ਗੱਲ ਤੇ ਤੁਸੀਂ ਅਸਰ ਕੀਤਾ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਰਿਵਾਰ ਦਾ ਵਿਛੋੜਾ ਪਿਆ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਦਾ ਨਾਮ ਕੀ ਸੀ ਪੁਰਾਣਾ? ਮੱਖੋਵਾਲ, ਜਿਹੜਾ ਗੁਰੂ ਤੇਗ ਬਹਾਦਰ ਜੀ ਨੇ ਆਪ ਖਰੀਦਿਆ ਸੀ। ਉੱਥੇ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਵਸਾਇਆ, ਉਸ ਕਿਲ੍ਹੇ ਨੂੰ ਛੱਡਿਆ ਗਿਆ। ਉਸ ਤੋਂ ਬਾਅਦ ਮਹਾਰਾਜ ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ ਆਉਂਦੇ ਨੇ। ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਦੇ ਦੋ ਸੁਪੁੱਤਰ ਸ਼ਹੀਦ ਹੋ ਜਾਂਦੇ ਨੇ, ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ। ਇੱਥੇ ਮੈਂ ਪਿਛਲੀ ਵਾਰ ਵੀ ਬੇਨਤੀ ਕੀਤੀ ਸੀ, ਦਇਆ ਸਿੰਘ ਨੇ ਜਦੋਂ ਸਾਹਮਣੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਦੀ ਲਾਸ਼ ਪਈ ਆ, ਤੇ ਦਇਆ ਸਿੰਘ ਨੇ ਇੱਕ ਗੱਲ ਕਹੀ ਸੀ, ਕਿਉਂਕਿ ਅੱਜ ਭਾਵੇਂ ਜਿੰਨਾ ਮਰਜ਼ੀ ਮਾਤਾ ਪਿਤਾ ਗਰੀਬ ਹੋਵੇ, ਜਦੋਂ ਕਿਸੇ ਦੇ ਬੱਚੇ ਚੜ੍ਹਾਈ ਕਰਦੇ ਨੇ ਜਾਂ ਕੋਈ ਸੱਜਣ ਚੜ੍ਹਾਈ ਕਰਦਾ, ਉਹਦੇ ਆਪਾਂ ਸਾਰੇ ਕਫਨ ਪਾ ਕੇ ਉਹਦਾ ਸੰਸਕਾਰ ਕਰਦੇ ਆ। ਪਰ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਦੇ ਇਹ ਪੁੱਤਰਾਂ ਨੂੰ ਮਤਲਬ ਕਫਨ ਵੀ ਨਸੀਬ ਨਹੀਂ ਹੋਇਆ। ਕਿਹਨਾਂ ਨੇ? ਇਸ ਦੇਸ਼ ਵਾਸਤੇ, ਉਹਨਾਂ ਨੇ ਸਾਡੇ ਵਾਸਤੇ, ਸਾਡੇ ਹਾਸਿਆਂ ਤੇ ਜਿਹੜੀ ਹਾਸੀ ਮਹਿਫੂਜ਼ ਰਵੇ, ਉਹਨਾਂ ਨੇ ਆਪਣਾ ਆਪ ਕੁਰਬਾਨ ਕਰ ਦਿੱਤਾ। ਜਦੋਂ ਮਹਾਰਾਜ ਨੂੰ ਸਿੰਘਾਂ ਨੇ ਹੁਕਮ ਕੀਤਾ ਵੀ ਤੁਸੀਂ ਚਮਕੌਰ ਸਾਹਿਬ ਦੀ ਗੜ੍ਹੀ ਨੂੰ ਛੱਡ ਕੇ ਚਲੇ ਜਾਓ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਵੀ ਭਾਈ ਧਰੂ ਤਾਰੇ ਦੀ ਸੇਧ ਨੂੰ ਤੁਸੀਂ ਆ ਜਾਣਾ, ਮਾਛੀਵਾੜਾ ਸਾਹਿਬ ਦੇ ਵਿੱਚ ਮਿਲਦੇ ਆ। ਉੱਥੋਂ ਲੰਘਣ ਲੱਗੇ ਤੇ ਦਇਆ ਸਿੰਘ ਨੇ ਆਖਿਆ ਸੀਗਾ ਹੱਥ ਜੋੜ ਕੇ, ਦਇਆ ਸਿੰਘ ਕਹਿੰਦਾ, ਦਾਤਾ ਜੀ, ਇੱਕ ਹੁਕਮ ਕਰੋ ਤਾਂ ਕਰਮ ਕਮਾ ਦਿਆਂ, ਪੱਗ ਲਾਹ ਕੇ ਸਿਰ ਦੀ ਦੋ ਟੋਟਕੇ ਬਣਾ ਦਿਆਂ, ਅੱਧਾ ਅੱਧਾ ਦੋਹਾਂ ਦੇ ਸ਼ਰੀਰਾਂ ਉੱਤੇ ਪਾ ਦਿਆਂ। ਲੱਖਾਂ ਹੀ ਗਰੀਬ ਮਾਪੇ ਇਸ ਜੱਗ ਉੱਤੇ ਆਏ ਨੇ, ਕਫਨੋਂ ਬਗੈਰ ਦੱਸ ਕਿਹਦੇ ਪੁੱਤ ਵਿਆਹੇ ਨੇ। ਤੇ ਅੱਗੋਂ ਗੁਰੂ ਗੋਬਿੰਦ ਸਿੰਘ ਜੋ ਬਿਨਾਂ ਤਨਖਾਹਾਂ ਤੋਂ ਸਿੱਖ ਜੂਝਦੇ ਰਹੇ, ਉਹਨਾਂ ਨਾਲ ਆਪਣਾ ਜਾਨ ਤੇ ਮਾਲ ਗੁਰੂ ਗੋਬਿੰਦ ਸਿੰਘ ਤੋਂ ਕੁਰਬਾਨ ਕਰਦੇ ਰਹੇ, ਉਹਨਾਂ ਪ੍ਰਤੀ ਗੁਰੂ ਗੋਬਿੰਦ ਸਿੰਘ ਦਾ ਜਵਾਬ ਸੀ, ਅੱਗੋਂ ਸੰਨ ਬੋਲੇ ਦਸ਼ਮੇਸ਼ ਲਲਕਾਰ ਕੇ, ਉਹ ਲੈਣਾ ਕੀ ਆ ਸਿੰਘਾ ਮੇਰੇ ਪੁੱਤਾਂ ਨੂੰ ਪਿਆਰ ਕੇ, ਆ ਵੇਖ ਲੈ ਮੈਦਾਨ ਵਿੱਚ ਜਰਾ ਝਾਤੀ ਮਾਰ ਕੇ, ਸਿੱਖ ਵੀ ਸ਼ਹੀਦ ਹੋਏ ਕਿੰਨੇ ਜਾਨਾਂ ਵਾਰ ਕੇ, ਔਖ ਸੌਖ ਵਿੱਚ ਮੇਰੇ ਸਿੰਘ ਭਾਈਵਾਲ ਨੇ, ਬਿਨਾਂ ਤਨਖਾਹਾਂ ਤੋਂ ਰਹੇ ਜੋ ਮੇਰੇ ਨਾਲ ਨੇ। ਜਿੰਨਾ ਚਿਰ ਇਹਨਾਂ ਦਾ ਹਿਸਾਬ ਨਹੀਂ ਜੇ ਮੁੱਕਦਾ, ਅਜੀਤ ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਜੇ ਚੁੱਕਦਾ। ਸੋ ਇਹ ਆਪਣਾ ਜਿਹੜਾ ਇਤਿਹਾਸ ਆ, ਬੜਾ ਮਾਣ ਮੱਤਾ ਇਤਿਹਾਸ ਆ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ, ਕਿ ਆਪਾਂ ਜ਼ਰੂਰ ਇਸ ਇਤਿਹਾਸ ਤੋਂ ਆਪਣਾ ਦ੍ਰਿੜ ਇਰਾਦਾ, ਆਪਣੇ ਲਕਸ਼ ਵੱਲ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਿਹੜੀ ਲੜਾਈ ਸੀ, ਉਹ ਕਿਸੇ ਮੁਸਲਮਾਨ ਧਰਮ ਨਾਲ ਨਹੀਂ ਸੀ, ਉਹਨਾਂ ਦੀ ਲੜਾਈ ਸੀ ਜ਼ਬਰ ਨਾਲ ਤੇ ਜ਼ੁਲਮ ਨਾਲ। ਆਪਾਂ ਵੀ ਕੋਸ਼ਿਸ਼ ਕਰਨੀ ਆ, ਸਮਾਜ ਦੇ ਵਿੱਚ ਫੈਲੀਆਂ ਹੋਈਆਂ ਕੁਰੀਤੀਆਂ, ਨਸ਼ੇ, ਦਾਜ, ਹੋਰ ਜਿਹੜੀਆਂ ਬੁਰਾਈਆਂ ਨੇ, ਉਸ ਪ੍ਰਤੀ ਆਪਾਂ ਸੁਚੇਤ ਰਹਿੰਦੇ ਹੋਏ ਆਪਾਂ ਵੀ ਇਸ ਬੁਰਾਈਆਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਨੀ ਆ। ਸੋ ਅੰਤ ਵਿੱਚ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਬੱਚਿਆਂ ਤੋਂ ਇਸੇ ਤਰ੍ਹਾਂ ਹੀ ਮੈਂ ਆਸ ਕਰਦਾ ਕਿ ਆਪਣਾ ਜਿਹੜਾ ਪੜ੍ਹਾਈ ਪੱਖ ਦਾ, ਖੇਡਾਂ ਦੇ ਨਾਲ ਨਾਲ ਆਪਾਂ ਉਸ ਚੀਜ਼ ਨੂੰ ਵੀ ਅਪ ਰੱਖਣਾ, ਤਾਂ ਕਿ ਆਪਾਂ ਆਪਣੀ ਜ਼ਿੰਦਗੀ ਦੇ ਲਕਸ਼ ਨੂੰ ਪੂਰਾ ਕਰਦੇ ਹੋਏ ਇਹ ਜਿਹੜਾ ਜੀਵਨ ਆ, ਇੱਕ ਵਾਰ ਆਪਾਂ ਨੂੰ ਮਿਲਿਆ ਤੇ ਪਸ਼ੂ ਦੀ ਨਾਈ ਹੀ ਮਤਲਬ ਜੀ ਕੇ ਜਿਉਣਾ, ਆਪਾਂ ਇਨਸਾਨ ਬਣ ਕੇ ਜਿਉਣਾ। ਸਮੁੱਚੀ ਟੀਮ ਦਾ, ਬਾਈ ਬਲਕਾਰ ਸਿੰਘ ਜੀ ਰੋਮਾਣਾ ਸਾਹਿਬ ਬੈਠੇ ਨੇ, ਗੁਰਵਿੰਦਰ ਜੀ, ਬਲਵੀਰ ਸਰਾਂ ਜੀ, ਬਲਜਿੰਦਰ ਖਾਨ, ਹੋਰ ਦਰਜਾ ਬਦਰਜਾ ਬੱਚੇ ਜਿਹੜੇ, ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਰਾਖਾ, ਮਿਹਰਬਾਨੀ।